ਇਸ ਗੁਰਦੁਆਰਾ ਸਾਹਿਬ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇੱਥੇ ਦੁੱਧ ਨਹੀਂ ਜੰਮਦਾ। ਲੋਕ ਆਪਦੇ ਘਰੇ ਦੁੱਧ ਜਮਾਉਂਦੇ ਨੇ, ਉੱਥੇ ਜੰਮ ਜਾਂਦਾ, ਪਰ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਦੇ ਅੰਦਰ ਦੁੱਧ ਨਹੀਂ ਜੰਮਦਾ ਹੈਗਾ। ਬਹੁਤ ਵੱਡੇ ਤੋਂ ਵੱਡੇ ਵਿਗਿਆਨੀ ਇੱਥੇ ਆ ਚੁੱਕੇ ਨੇ, ਵਿਗਿਆਨੀਆਂ ਨੇ ਸੋਧਾਂ ਕੀਤੀਆਂ ਨੇ, ਪਰ ਇੱਥੇ ਉਹ ਦੁੱਧ ਨਹੀਂ ਜਮਾ ਸਕੇ, ਨਾ ਹੀ ਉਹ ਪਤਾ ਲਾ ਸਕੇ ਕਿ ਦੁੱਧ ਕਿਉਂ ਨਹੀਂ ਜੰਮਦਾ। ਮਤਲਬ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਿਆ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ Dhamdhan Sahib.
ਦੇ ਵਿੱਚ ਬੈਠ ਕਰਕੇ ਤੇ
ਤੇ ਮੱਸਿਆ ਦਾ ਦਿਨ ਹੈ ਅੱਜ। ਇੱਥੇ ਬਹੁਤ ਇਕੱਠ ਹੁੰਦਾ ਮੱਸਿਆ ਵਾਲੇ ਦਿਨ, ਮੱਸਿਆ ਭਰਦੀ ਹੈ ਇੱਥੇ।
28, 29, 30 ਨਵੰਬਰ ਨੂੰ ਜੋ ਇਹ ਦਿਨ ਇਸ ਪਵਿੱਤਰ ਸਥਾਨ ਤੇ ਮਨਾਇਆ ਜਾਣਾ।
ਆਜੋ ਰਲ ਕੇ ਕਰਦੇ ਹਾਂ ਦਰਸ਼ਨ ਗੁਰਦੁਆਰਾ ਸ੍ਰੀ Dhamdhan Sahib ਜੀ ਦੇ।
ਗਏ ਨੇ ਤੇ ਇੱਕ ਤੇਗ ਬਹਾਦਰ
ਇਹ ਵੀ ਮੇਨ ਗੇਟ ਗੁਰਦੁਆਰਾ ਸ੍ਰੀ Dhamdhan Sahib ਦਾ
ਜਿਵੇਂ ਐਤਵਾਰ ਨੂੰ ਗੁਰਮਤਿ ਸਮਾਗਮ
ਤੇ ਇੱਕ ਗੇਟ ਇੱਧਰ ਹੈ। ਇੱਥੇ ਬਹੁਤ ਮੇਲੇ ਵਾਂਗੂ ਭਰਦਾ ਹੈ।
30 ਅਗਸਤ ਨੂੰ ਇਸ ਸਥਾਨ ਤੇ ਇੱਕ ਵੱਡਾ ਨਾਮ ਸਿਮਰਨ ਵੀ ਉਲੀਕਿਆ ਗਿਆ, ਜਿਹੜਾ ਕਿ ਲਗਾਤਾਰ 48
ਆਹ ਦੇਖੋ, ਮੇਲਾ ਲੱਗਿਆ ਹੋਇਆ ਪੂਰਾ ਇੱਥੇ, ਜੋਰਾਂ ਸ਼ੋਰਾਂ ਨਾਲ ਸੰਗਤਾਂ ਆਉਂਦੀਆਂ ਨੇ ਇੱਥੇ ਮੱਸਿਆ ਵਾਲੇ ਦਿਨ। ਮੱਸਿਆ ਇੱਥੇ ਫੁੱਲ ਜੋਰਾਂ ਸ਼ੋਰਾਂ ਨਾਲ ਭਰਦੀ ਹੈ। ਤੇ ਇੱਧਰ ਕਰਾਣੇ ਆ ਤੁਹਾਨੂੰ ਦਰਸ਼ਨ। ਇਹ ਪੁਰਾਣੀ ਡਿਊਟੀ ਹੈ, ਆਹ ਪੜ੍ਹ ਸਕਦੇ ਹੋ, ਇਹਦਾ ਸਕਰੀਨਸ਼ਾਟ ਮਾਰ ਕੇ ਤੁਸੀਂ ਪੜ੍ਹ ਲਿਓ। ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਹੈ। ਇਹ ਬਹੁਤ ਪੁਰਾਣੀ ਡਿਉਢੀ ਹੈ। ਇਹ ਜਦੋਂ ਪਹਿਲੀ ਵਾਰ ਗੁਰਦੁਆਰਾ ਸਾਹਿਬ ਬਣਿਆ ਸੀ ਨਾ, ਉਦੋਂ ਦੀ ਡਿਉਢੀ ਹੈ ਇਹ। ਇੱਧਰ ਰੂਮ ਬਣੇ ਹੋਏ ਨੇ ਪੁਰਾਣੇ, ਇੱਧਰ ਉੱਪਰ ਜਾਣ ਨੂੰ ਰਸਤਾ, ਇੱਧਰ ਵੀ ਰੂਮ ਨੇ। ਇੱਥੇ ਜੋੜੇ ਕੱਢੇ ਜਾਂਦੇ ਨੇ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ। ਤੇ ਇੱਧਰ ਪਹਿਲਾਂ ਸਰੋਵਰ ਦੇ ਵਿੱਚ ਲੋਕ ਮੂੰਹ ਹੱਥ ਧੋਂਦੇ ਨੇ ਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਜਾਂਦੇ ਨੇ। ਇੱਧਰ ਜੋੜਾ ਘਰ ਬਣਿਆ ਹੋਇਆ ਬਾਈ, ਇੱਥੇ ਆਪਦੇ ਜੋੜੇ ਜਮ੍ਹਾਂ ਕਰਾ ਸਕਦੇ ਹੋ ਜੇ ਤੁਹਾਨੂੰ ਖੋਣ ਦਾ ਡਰ ਹੈ। ਵੈਸੇ ਖੋਏ ਤਾਂ ਜਾਂਦੇ ਨਹੀਂ ਹੁੰਦੇ ਗੁਰਦੁਆਰਾ ਸਾਹਿਬ 'ਚ, ਕੋਈ ਪਾਪੀ ਇਹ ਬੰਦਾ ਹੁੰਦਾ ਜਿਹੜਾ ਜੋੜਿਆਂ ਨੂੰ ਚੱਕੂਗਾ, ਕਿਸੇ ਦੇ ਸਮਾਨ ਚੋਰੀ ਕਰਦਾ।
ਇਹ ਜਿਤਨਾ ਵੀ ਸਮਾਂ ਹੈ ਨਾ, ਇਹ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਧੰਨ Guru Tegh Bahadur ਸਾਹਿਬ ਜੀ ਮਹਾਰਾਜ ਦੇ ਜੀਵਨ ਦਾ ਇੱਕ
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਬਾਈ, ਇੱਥੇ ਦੇਖੋ।
ਇਹ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਦਾ ਜਿਹੜਾ ਫਰਜ਼ ਹੈ ਜਾਂ ਜਿੰਨਾ ਕੁ ਜਿਵੇਂ ਆਪਾਂ ਕਹੀਏ ਜੀਵਨ ਬਸਰ ਕਰਨ ਦੇ ਲਈ ਰੋਜੀ, ਇਹਦੇ ਨਾਲ ਨਾਲ ਉਹਨਾਂ ਨੇ ਹਰ ਵਕਤ ਦਿਨ ਰਾਤ ਇੱਕ ਕਰਕੇ ਇੱਕ ਭਗਤੀ ਕੀਤੀ, ਜੋ ਕਿ ਅੱਜ ਉਹ ਬੜਾ ਮਹਾਨ ਪਵਿੱਤਰ ਸਥਾਨ ਹੈ।
ਬਾਬਾ ਜੀ ਕਥਾ ਕਰਨ ਲੱਗ ਰਹੇ ਨੇ।
ਤੇ ਮੈਨੂੰ ਵਿਸ਼ਵਾਸ ਹੈ ਬਹੁਤ ਸਾਰੀਆਂ
ਬਹੁਤ ਖੁੱਲ੍ਹਾ ਡੁੱਲਾ ਏਰੀਆ ਇਹ ਗੁਰਦੁਆਰਾ ਰਹਿ ਜਾਂਦਾ ਹੈ।
ਸਤਿਗੁਰੂ ਜੀ ਜੋ
ਕੈਥਲ ਨਰਵਾਣਾ ਰੋਡ ਤੇ ਰਹਿ ਜਾਂਦਾ ਇਹ, ਟੋਹਾਣੇ ਦੇ ਕੋਲੇ ਪੈਂਦਾ ਹੈ ਗੁਰਦੁਆਰਾ ਸਾਹਿਬ। ਇਹ ਪਿੰਡ Dhamdhan Sahib, ਇਹ ਕੈਥਲ ਤੇ ਨਰਵਾਣਾ ਰੋਡ ਹੈ ਜਿਹੜਾ, ਉਹਦੇ ਉੱਪਰ ਇਹ ਪਿੰਡ ਪੈਂਦਾ ਹੈ।
ਗੁਰੂ ਕੀ ਬਾਣੀ ਦੇ ਬਿਲਕੁਲ ਅਖੀਰ ਤੇ
ਇੱਧਰ ਬਾਈ ਸਰੋਵਰ ਬਣਿਆ ਹੋਇਆ, ਇੱਧਰ ਸਰੋਵਰ ਦੇ ਦਰਸ਼ਨ ਕਰਦੇ ਹਾਂ ਆਪਾਂ। ਇੱਧਰ ਬਣਿਆ ਹੋਇਆ ਜੀ ਸਰੋਵਰ ਸਾਹਿਬ।
ਹਾਂ ਬਾਈ, ਸਰੋਵਰ ਬਣਿਆ ਹੋਇਆ, ਬਹੁਤ ਵੱਡਾ ਸਰੋਵਰ ਹੈ ਤੇ ਇੱਥੇ ਲੋਕ ਆਪਣੇ ਪਾਪਾਂ ਨੂੰ ਧੋਂਦੇ ਨੇ। ਕੋਈ ਵੀ ਬਿਮਾਰੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ, ਠੀਕ ਹੈ, ਉਹ ਇੱਥੇ ਇਸ਼ਨਾਨ ਕਰਨ ਨਾਲ ਠੀਕ ਹੋ ਜਾਂਦੀ ਹੈ, ਲੋਕਾਂ ਦਾ ਇਹ ਮੰਨਣਾ ਹੈ। ਬਹੁਤ ਵੱਡਾ ਸਰੋਵਰ ਹੈ, ਇੱਥੇ ਮਛਲੀਆਂ ਵੀ ਨੇ ਇਹਦੇ ਵਿੱਚ। ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੁੰਦੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਰੋਗ ਹੁੰਦਾ, ਤਾਂ ਉਹ ਲੋਕ ਇੱਥੇ ਪੰਜ ਇਸ਼ਨਾਨਾਂ ਸੁੱਖਦੇ ਨੇ ਤੇ ਪੰਜ ਇਸ਼ਨਾਨਾਂ ਕਰਦੇ ਨੇ, ਪੰਜ ਮੱਸਿਆ ਸੁੱਖਦੇ ਨੇ ਤੇ ਪੰਜ ਮੱਸਿਆ ਨੂੰ ਇੱਥੇ ਪੰਜ ਇਸ਼ਨਾਨਾਂ ਕਰਕੇ ਤੇ ਆਪਣਾ ਦੁੱਖਾਂ ਤੋਂ ਦੁੱਖ ਰਹਿਤ ਆਪਣਾ ਸਰੀਰ ਕਰਦੇ ਨੇ। ਬਹੁਤ ਵਧੀਆ ਮੌਸਮ ਵੀ ਬਹੁਤ ਵਧੀਆ ਹੋ ਰਿਹਾ ਅੱਜ, ਮੀਂਹ ਵਾਲਾ ਮੌਸਮ ਹੈ, ਵਧੀਆ ਸਰੋਵਰ ਬਣਿਆ ਹੋਇਆ। ਬੀਬੀਆਂ ਲਈ ਆ, ਉਹ ਸਾਈਡ ਤੇ ਬੀਬੀਆਂ ਲਈ ਆ, ਬੀਬੀਆਂ ਇਸ਼ਨਾਨ ਕਰ ਸਕਦੀਆਂ ਨੇ, ਕੋਈ ਪ੍ਰੋਬਲਮ ਨਹੀਂ ਹੁੰਦੀ। ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੁੰਦਾ ਜਿੱਥੇ ਵੀ ਸਰੋਵਰ ਹੈ। ਇਹ ਦਰਬਾਰ ਸਾਹਿਬ ਹੈ ਬਾਈ।
ਪੁੱਛ ਕੇ ਦੇਖੋ ਵੀ ਗੁਰਸਿੱਖਾ, ਤੈਨੂੰ ਕਿਤੇ ਕੋਈ ਥੋੜੀ ਬਹੁਤ ਰੌਣਕ ਮਾਤਰਾ ਦੀ ਸ਼ਾਂਤੀ ਟਿਕਾਣ ਆਉਂਦੀ ਆ? ਕਿਤੇ ਇੰਨੀ ਕੁ ਸਮਾਂ ਤੈਨੂੰ ਮਿਲ ਗਿਆ ਵੀ ਅੰਮ੍ਰਿਤ ਵੇਲੇ ਅੱਧੀ ਘੜੀ ਬਹਿੰਦਾ ਮੈਂ ਤੇ ਵਾਹਿਗੁਰੂ ਵਾਹਿਗੁਰੂ ਦਾ ਆਪੇ ਸਿਮਰਨ ਸਭ।
ਇਹ ਬਾਈ ਦਰਬਾਰ ਸਾਹਿਬ, ਬਹੁਤ ਸੋਹਣਾ ਦਰਬਾਰ ਸਾਹਿਬ ਹੈ।
ਤੇ ਇੱਕ ਸਭ ਤੋਂ ਵੱਡੀ ਸੇਵਾ ਜਿਹੜੀ ਸਾਨੂੰ ਗੁਰਸਿੱਖਾਂ ਨੂੰ ਇਸ ਵਕਤ ਬੜੀ ਅਹਿਮ ਲੋੜ ਹੈ, ਸ਼ਹੀਦੀ ਦਾ ਸਮੁੱਚਾ ਸਾਕਾ, ਇਹ ਸਾਰੀ ਸਾਖੀ ਪਹਿਲਾਂ ਆਪ ਸੁਣੋ, ਪੜ੍ਹੋ ਤੇ ਫਿਰ ਆਪਣੇ ਗੁਆਂਢੀ ਸਮਾਜ ਨੂੰ ਜਰਾ ਬੋਲ ਕੇ ਦੱਸੋ ਵੀ Guru Tegh ਬਹਾਦਰ ਸਾਹਿਬ ਜੀ ਕੌਣ ਸਨ ਤੇ ਉਹਨਾਂ ਨੇ ਕਿਉਂ ਸ਼ਹਾਦਤ ਕੀਤੀ, ਕਿਉਂਕਿ ਜਿੱਡੀ ਵੱਡੀ ਸ਼ਹਾਦਤ ਅੱਜ ਸਾਡੇ, ਇਹ ਮੈਨੂੰ ਮਾਫ ਕਰ ਦਿਓ, ਇਹ ਸਾਨੂੰ ਸਭ ਨੂੰ ਸੁਣਨਾ ਪੈਣਾ। ਤੇ ਜਿੰਨੇ ਅਸੀਂ ਸਿੱਖ ਹਾਂ ਨਾ, ਮੈਂ ਬੇਨਤੀ ਕਰਾਂ ਕਦੇ ਈਮਾਨ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਖੜੇ ਹੋਇਓ। ਆ ਮੈਂ ਪਿਛਲੇ ਦਿਨ ਇੱਕ ਗੁਰਸਿੱਖ ਨੂੰ ਬੇਨਤੀ ਵੀ ਕੀਤੀ, ਆਪ ਬਹੁਤ ਸਾਰੀਆਂ ਸੰਗਤਾਂ ਬੜੇ ਲੰਬੇ ਸਮੇਂ ਤੋਂ ਇਸ ਪਵਿੱਤਰ ਸਥਾਨ ਤੇ ਆਉਂਦੀਆਂ, ਤੇ ਮੈਂ ਇਹ ਬੇਨਤੀ ਕਰਾਂਗਾ ਵੀ ਜਦੋਂ ਤੋਂ ਸਾਨੂੰ ਸੁਰਤ ਆਪਾਂ ਸੰਭਾਲੀ ਹੈ, ਇਸ ਸਥਾਨ ਤੇ ਆਉਣ ਲੱਗਿਆਂ ਬੜਾ ਮੰਗ ਮੰਗ ਕੇ ਖਾਧਾ ਗੁਰੂ ਤੋਂ, ਇਹਦੇ 'ਚ ਕੋਈ ਦੁਰਾਵਾ ਨਹੀਂ, ਭਾਵੇਂ ਨਾ ਸ਼ੁਕਰੇ ਹੋ ਜਾਈਏ ਗੱਲ ਵੱਖਰੀ ਹੈ। ਜਿਸ ਦਿਨ ਕੋਈ ਮੁਸੀਬਤ ਆਈ, ਕੋਈ ਲੋੜ ਪਈ, ਅਸੀਂ ਇਸੇ ਦਰ ਤੇ ਆ ਕੇ ਅਰਦਾਸ ਕੀਤੀ, ਸਾਨੂੰ ਸਤਿਗੁਰਾਂ ਨੇ ਦਾਨ ਦਿੱਤਾ ਹੈ, ਸਾਡੀ ਝੋਲੀ ਵਿੱਚ ਦਾਤ ਪਾਈ ਹੈ। ਪਰ ਅੱਜ ਜਦੋਂ ਸਤਿਗੁਰੂ ਦੇ ਘਰ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਆਈ ਹੈ ਤੇ ਜੋ ਹਾਲਾਤ ਸਾਡੇ ਨੇ ਨਾ, ਜਿਸ ਥਾਂ ਤੇ ਅੱਜ ਸਿੱਖ ਜਗਤ ਖੜਾ ਹੈ, ਮੈਂ ਕਹਿੰਦਾ ਕੱਲਾ ਕੱਲਾ ਅਸੀਂ ਕਿਰਤ ਹੋ ਗਏ। ਅਸੀਂ ਕਹਿੰਦੇ ਮਹਾਰਾਜ ਤੇਰੀ ਗੱਲ ਕਰਕੇ ਅਸੀਂ ਕੀ ਲੈਣਾ, ਆਪੇ ਪ੍ਰਚਾਰਕ ਕਰੋ।
ਇਹ ਸੀਗਾ ਜੀ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ ਦਾ ਦ੍ਰਿਸ਼। ਸਾਰਿਆਂ ਨੇ ਤੁਸੀਂ ਨੇ ਦਰਸ਼ਨ ਕਰ ਲਏ ਹੋਣੇ, ਮੈਨੂੰ ਉਮੀਦ ਹੈ।
ਹੁਣ ਆਪਾਂ ਪ੍ਰਸ਼ਾਦ ਲੈਂਦੇ ਹਾਂ ਇੱਥੋਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪੱਖੇ ਲੱਗੇ ਹੋਏ ਨੇ, ਅੰਦਰ ਤਾਂ ਏਸੀ ਵੀ ਲੱਗੇ ਹੋਏ ਨੇ। ਇੱਥੇ ਦੇਗ ਕਰਾਈ ਜਾਂਦੀ ਹੈ ਬਾਈ, ਕੋਈ ਦੇਗ ਕਰਾਉਂਦਾ ਨਾ, ਜਿਵੇਂ 10 ਰੁਪਈਆਂ ਦੀ, 20 ਰੁਪਈਆਂ ਦੀ, 50 ਰੁਪਈਆਂ ਦੀ, 100 ਰੁਪਈਆਂ ਦੀ, ਜਿੰਨੇ ਦੀ ਵੀ, ਤਾਂ ਲੋਕ ਇੱਥੋਂ ਦੇਗ ਕਰਾਉਂਦੇ ਨੇ। ਇੱਕ ਇੱਥੇ ਜਗ੍ਹਾ, ਇੱਕ ਬਾਹਰਲੇ ਪਾਸੇ ਵੀ ਹੈ ਜਗ੍ਹਾ, ਉੱਥੇ ਵੀ ਲੋਕ ਦੇਗ ਕਰਾਉਂਦੇ ਨੇ ਤੇ ਇੱਥੋਂ ਪ੍ਰਸ਼ਾਦ ਮਿਲਦਾ।
ਇੱਕ ਤਬਕਾ ਹੈ ਸਾਡੇ ਲੋਕਾਂ ਜਿਹੜਾ ਬੋਲ ਲਿਖਿਆ, ਪਰ ਸਿੱਖ ਹੋਣ ਦੇ ਨਾਤੇ ਆਪਣੇ ਆਂਢ ਗੁਆਂਢ, ਆਪਣੇ ਬੱਚਿਆਂ ਨੂੰ ਵੀ ਘੱਟ ਘੱਟ ਇੰਨਾ ਕੋਈ ਦੱਸ ਦਿਓ ਵੀ ਆਹ ਸਾਡੇ ਸਤਿਗੁਰਾਂ ਦੇ ਸ਼ਹੀਦੀ ਹੈ, ਆਹ ਦਿਨ ਹੈ।
ਇਹ ਬਈ ਗੁਰੂ ਜੀ ਦਾ ਪ੍ਰਸ਼ਾਦ, ਵਾਹਿਗੁਰੂ ਸੱਚੇ ਪਿਤਾ ਦਾ ਪ੍ਰਸ਼ਾਦ ਹੈ ਇਹ। ਆਪਾਂ ਪ੍ਰਸ਼ਾਦ ਛਕ ਲਈਏ।
ਹਾਂ, ਦੱਸਿਆ ਸੀ ਜ਼ਰੂਰ ਹੈ, ਥੋੜਾ ਥੋੜਾ ਅਸੀਂ ਦੱਸਿਆ, ਬੜਾ ਸੀਮਤ ਜਿਹਾ ਵੀ ਦਿੱਲੀ ਆ ਘਟਨਾ ਵਰਤੀ, ਪਰ ਇੰਨੇ ਨਾਲ ਗੱਲ ਨਹੀਂ ਜੇ ਬਣਨੀ ਗੁਰਸਿੱਖੋ।
ਮੌਸਮ ਅੱਜ ਬਹੁਤ ਜ਼ਬਰਦਸਤ ਮੌਸਮ ਹੋ ਰਿਹਾ ਬਾਈ। ਉੱਥੇ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਹੈ, ਜਿਸ ਕਿਸੇ ਨੇ ਪਾਣੀ ਪੀਣਾ ਠੰਡਾ।
ਆਉਣ ਵਾਲੀਆਂ ਪੀੜ੍ਹੀਆਂ ਦੇ ਅਸੀਂ ਕਰਜ਼ਦਾਰ ਹੋ ਜਾਵਾਂਗੇ ਜੇ ਅੱਜ ਅਸੀਂ ਗੁਰੂ ਕਾ ਇਤਿਹਾਸ ਆਪਣੀ ਅਗਲੀ ਪੀੜ੍ਹੀ ਨੂੰ ਨਾ ਦੱਸਿਆ।
ਬਾਕੀ ਜੇ ਲੰਗਰ ਛਕਣਾ ਕਿਸੇ ਨੇ, ਉਹ ਤਾਂ ਲੰਗਰ ਹਾਲ ਹੈਗੇ ਹੀ ਆ ਉਹਦਾ, ਤਾਂ ਤੁਸੀਂ ਲੰਗਰ ਛਕ ਸਕਦੇ ਹੋ।
ਸਾਨੂੰ ਲਾਹਨਤਾਂ ਪੈਣਗੀਆਂ, ਸਾਡੇ ਤੇ ਇਲਜ਼ਾਮ ਲੱਗੇਗਾ ਵੀ ਇੱਕ 21ਵੀਂ ਸਦੀ ਦੀ ਪੀੜ੍ਹੀ ਐਸੀ ਸੀ ਜਿਹੜੇ ਸਭ ਕੁਝ ਗਵਾ ਗਏ।
ਚਾਹ ਪੀਣੀ ਆ ਚਾਹ ਪੀਓ, ਲੰਗਰ ਖਾ, ਰੋਟੀ ਖਾਣੀ ਰੋਟੀ ਖਾਓ। ਇੱਥੋਂ ਟੁੱਟੇ ਪੈਸੇ ਮਿਲਦੇ ਨੇ, ਇੱਥੋਂ ਹੀ ਪ੍ਰਸ਼ਾਦ ਮਿਲਦਾ ਖਿੱਲਾਂ ਦਾ।
ਕਿਉਂ? ਤੁਸੀਂ ਪੜ੍ਹੋ ਇਤਿਹਾਸ, 16ਵੀਂ ਸਦੀ ਸਤਿਗੁਰਾਂ ਨੇ ਆਪ ਹੰਢਾਈ, 17ਵੀਂ ਸਾਡੇ ਖਾਲਸੇ ਹੰਢਾਈ, 18ਵੀਂ ਸ਼ੇਰੇ ਪੰਜਾਬ ਵਰਗੇ ਦਲੇਰ ਬਾਦਸ਼ਾਹ ਇਸ ਧਰਤੀ ਤੇ ਬੈਠੇ, 19ਵੀਂ ਸਦੀ ਸਾਡੇ ਪੁਰਖੇ ਬਜ਼ੁਰਗਾਂ ਨੇ ਲੜ ਲੜ ਕੇ ਜੰਗਾਂ ਖੂਨ ਡੋਲ ਡੋਲ ਕੇ ਹੰਢਾਈ।
ਇੱਥੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਹੈ। ਇੱਥੇ ਕਮਰੇ ਬਣੇ ਹੋਏ ਨੇ, ਬਹੁਤ ਕਮਰੇ ਬਣੇ ਹੋਏ ਨੇ ਕਿ ਉੱਥੇ ਤੁਸੀਂ ਆਪਣੇ ਪਰਿਵਾਰ ਨਾਲ, ਜੇ ਇਕੱਲੇ ਹੋ ਤਾਂ ਇਕੱਲੇ ਵੀ ਰਹਿ ਸਕਦੇ ਹੋ, ਪਰਿਵਾਰ ਨਾਲ ਰਹਿਣਾ ਪਰਿਵਾਰ ਨਾਲ ਵੀ ਰਹਿ ਸਕਦੇ ਹੋ, ਇੱਥੇ ਰਹਿ ਕੇ ਸੇਵਾ ਕਰਾ ਸਕਦੇ ਹੋ।
ਆ 20ਵੀਂ 21ਵੀਂ ਸਦੀ ਸਾਡੇ ਹਿੱਸੇ ਆਈ ਹੈ ਤੇ ਜੋ ਹਾਲਾਤ ਅੱਜ ਹੋ ਰਹੇ ਨੇ ਨਾ, ਦੇਖ ਕਰਕੇ ਕਈ ਵਾਰ ਆਪਣੇ ਆਪ ਤੇ ਵੀ ਗੁੱਸਾ ਆਉਂਦਾ ਵੀ ਅਸੀਂ ਕਿਸ ਪੀੜ੍ਹੀ ਦੇ ਵਾਰਸ ਆ, ਸਾਡਾ ਇਤਿਹਾਸ ਕੀ ਹੈ ਤੇ ਅੱਜ ਅਸੀਂ ਤੁਰੇ ਨਿੱਜੀ ਲੋਭ ਹਿੱਤ ਦਿਨੇ ਰਾਤ ਝਗੜਦੇ। ਆਂਦਾ ਨਾ ਬੇਨਤੀ ਕਰ ਲਓ, ਕੋਈ ਗੱਲ ਨਹੀਂ।
ਇਸ ਗੁਰਦੁਆਰਾ ਸਾਹਿਬ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇੱਥੇ ਦੁੱਧ ਨਹੀਂ ਜੰਮਦਾ।
ਭਾਈ ਸਾਹਿਬ ਮਿਲਦੇ ਲੱਗੇ ਇਹਨਾਂ ਨੂੰ ਕਹਿ ਦਿਓ ਵੀ ਦਾ ਇਤਿਹਾਸ ਜ਼ਰੂਰ ਸਾਡੇ ਬੱਚਿਆਂ ਨੂੰ ਸੁਣਾ ਦਿਓ। ਆਪ ਪੜ੍ਹ ਨਹੀਂ ਪੜ੍ਹਿਆ, ਇਤਿਹਾਸ ਸੁਣ ਲਓ।
ਜਿੱਥੇ ਤੱਕ ਵੀ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਹੈ, ਬਾਉਂਡਰੀ ਜਿੱਥੇ ਤੱਕ ਵੀ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਹੈ, ਗੁਰਦੁਆਰਾ ਸਾਹਿਬ ਦੇ ਨਾਮ ਦੀ ਜ਼ਮੀਨ ਜਿੱਥੇ ਜਿੱਥੇ ਤੱਕ ਵੀ ਬਾਉਂਡਰੀ ਹੈ, ਮਤਲਬ ਉਹਦੇ ਅੰਦਰ ਇਹ ਦੁੱਧ ਨਹੀਂ ਜੰਮਦਾ ਹੈਗਾ।
ਅੱਜ ਕੱਲ੍ਹ ਦੇ ਬਹੁਤ ਲੋਕਾਂ ਪਰ ਐਸਾ ਨਾ ਹੋਵੇ ਕਿ ਕਿਤੇ ਅਸੀਂ ਆਉਣ ਵਾਲੀ ਪੀੜ੍ਹੀਆਂ ਦੇ ਕਰਜ਼ਦਾਰ ਹੋ ਜਾਈਏ ਤੇ ਅਗਲੇਰੇ ਸਮੇਂ ਲਈ ਸਾਨੂੰ ਸਾਰੇ ਲਾਹਨਤਾਂ ਪਾਉਂਦੇ ਰਹਿਣ ਵੀ ਇੱਕ ਪੀੜ੍ਹੀ ਵਿੱਚ ਸਦੀ ਐਸੀ ਆਈ ਜਿਨ੍ਹਾਂ ਨੇ ਸਭ ਕੁਝ ਗਵਾਇਆ।
ਇਹ ਇੱਥੋਂ ਦੀ ਸਭ ਤੋਂ ਵੱਡੀ ਖਾਸੀਅਤ ਹੈ, ਇੱਥੇ ਦੁੱਧ ਨਹੀਂ ਜੰਮਦਾ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਦੇ ਅੰਦਰ ਆ ਵੀ।
ਕਿਉਂ? ਅੱਜ ਜਦੋਂ ਪਿਛਲਿਆਂ ਦਾ ਇਤਿਹਾਸ ਅਸੀਂ ਪੜ੍ਹਦੇ ਹਾਂ, ਆ ਪਿਛਲੇ ਸਾਕੇ ਜਦੋਂ ਇਤਿਹਾਸ ਅਜੇ ਥੋੜੇ ਦਿਨ ਪਹਿਲਾਂ Guru ਕੇ ਬਾਗ ਦਾ ਮੋਰਚਾ ਮੈਂ ਪੜ੍ਹ ਰਿਹਾ ਸੀ, ਧੰਨ ਭਾਈ
ਬਾਹਰ ਦੁੱਧ ਜੰਮਦਾ ਜਾਂਦਾ, ਪਿੰਡ 'ਚ ਲੋਕ ਆਪਦੇ ਘਰੇ ਦੁੱਧ ਜਮਾਉਂਦੇ ਨੇ, ਉੱਥੇ ਜੰਮ ਜਾਂਦਾ, ਪਰ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਦੇ ਅੰਦਰ ਦੁੱਧ ਨਹੀਂ ਜੰਮਦਾ ਹੈਗਾ। ਬਹੁਤ ਵੱਡੇ ਤੋਂ ਵੱਡੇ ਵਿਗਿਆਨੀ ਇੱਥੇ ਆ ਚੁੱਕੇ ਨੇ,
ਜਿਨ੍ਹਾਂ ਨੇ ਆਪਣਾ ਘਰ
ਉਹਨਾਂ ਨੇ ਵਿਗਿਆਨੀਆਂ ਨੇ ਸੋਧਾਂ ਕੀਤੀਆਂ ਨੇ, ਪਰ ਇੱਥੇ ਉਹ ਦੁੱਧ ਨਹੀਂ ਜਮਾ ਸਕੇ, ਨਾ ਹੀ ਉਹ ਪਤਾ ਲਾ ਸਕੇ ਕਿ ਦੁੱਧ ਕਿਉਂ ਨਹੀਂ ਜੰਮਦਾ। ਮਤਲਬ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਿਆ। ਇਹ ਚਮਤਕਾਰ ਹੈ। ਇਹ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਪ੍ਰਾਪਤ ਕਰਨ ਲਈ ਦਿੱਲੀ ਚੱਲੇ ਸੀਗੇ ਤਾਂ ਉਹ ਇਸ ਜਗ੍ਹਾ ਦੇ ਉੱਪਰ ਰੁਕੇ ਸੀਗੇ। ਤਾਂ ਉਹ ਤੋਂ ਬਾਅਦ ਲੋਕਾਂ ਨੇ ਇੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ। 1665 ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਸੀਗਾ, ਉਹਨਾਂ ਦਾ ਸ਼ੀਸ਼ ਕੱਟ ਕੇ, ਸਭ ਨੂੰ ਪਤਾ ਹੈ। ਤਾਂ ਉਸ ਟਾਈਮ ਆਪਣੀ ਯਾਤਰਾ ਦੇ ਦੌਰਾਨ, ਦਿੱਲੀ ਦੀ ਯਾਤਰਾ ਦੇ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਜਗ੍ਹਾ 'ਤੇ ਰੁਕੇ ਸੀਗੇ। ਤਾਂ ਉੱਥੇ ਸੰਗਤਾਂ ਨੇ ਉਹਨਾਂ ਨੂੰ ਦੁੱਧ ਲਿਆ ਕੇ ਦਿੱਤਾ ਤੇ ਤੇ ਸੰਗਤਾਂ ਨੇ ਕਿਹਾ ਕਿ ਬਾਬਾ ਜੀ, ਕਿ ਗੁਰੂ ਜੀ, ਇਹ ਦੁੱਧ ਖਰਾਬ ਨਾ ਹੋ ਜੇ। ਉਹ ਕਹਿੰਦੇ ਇੱਥੇ ਦੁੱਧ ਨਹੀਂ ਜੰਮਦਾ। ਉਹ ਤੋਂ ਬਾਅਦ ਇੱਥੇ ਦੁੱਧ ਜੰਮਣੋਂ ਹਟ ਗਿਆ ਸੀਗਾ। ਵੱਡੇ ਵੱਡੇ ਸਾਇੰਟਿਸਟ ਆਏ, ਵਿਗਿਆਨੀ ਆਏ, ਉਹਨਾਂ ਨੇ ਬਹੁਤ ਸੋਧਾਂ ਕੀਤੀਆਂ ਨੇ ਇੱਥੇ, ਪਰ ਕੋਈ ਪਤਾ ਨਹੀਂ ਲਾ ਸਕੇ ਉਹ ਕਿ ਇੱਥੇ ਦੁੱਧ ਕਿਉਂ ਨਹੀਂ ਜੰਮਦਾ। ਇਹ ਚਮਤਕਾਰ ਹੈ ਗੁਰੂ ਸਾਹਿਬਾਂ ਦਾ, ਗੁਰੂ ਸਾਹਿਬ ਦਾ ਚਮਤਕਾਰ ਹੈ ਇਹ ਵਾਹਿਗੁਰੂ ਦਾ। ਉੱਧਰ ਨੇ, ਉੱਧਰ ਇਹ ਰੂਮ ਬਣੇ ਹੋਏ ਨੇ ਬਾਈ ਰਹਿਣ ਵਾਸਤੇ, ਇੱਥੇ ਰਹਿ ਸਕਦੇ ਹੋ ਤੁਸੀਂ। ਇਹ ਪੁਰਾਣੀ ਬਿਲਡਿੰਗ ਹੈ, ਇਹਨੂੰ ਰੈਨੋਵੇਟ ਕੀਤਾ ਜਾ ਰਿਹਾ। ਇੱਧਰ ਲੰਗਰ ਹਾਲ ਆ, ਲੰਗਰ ਛਕੋ।
ਦਰਸ਼ਨ ਭੇਟਤ ਹੋਤ ਨਿਹਾਲਾ, ਗੁਰ ਕਾ ਚਮਤਕਾਰ। ਤਨ ਸ਼ੀਤਲ ਮਨ ਸ਼ੀਤਲ ਕੀਆ, ਮਨ ਠੰਡਾ ਹੋ ਜਾਂਦਾ, ਮਨ ਠੰਡਾ ਹੋ ਜਾਵੇ ਤੇ ਤਨ ਨੂੰ ਤੇ ਵੈਸੇ ਹੀ ਕੋਈ ਪਰਵਾਹ ਨਹੀਂ, ਬੰਦਾ ਠੰਡਾ ਮਿੱਠਾ ਹੋਵੇ।
ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ, ਮਤਲਬ ਬਹੁਤ ਜਗ੍ਹਾ ਦੇ ਵਿੱਚ ਫੈਲਿਆ ਹੋਇਆ ਹੈ। ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ ਬਾਈ, ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ। ਮੱਸਿਆ ਵਾਲੇ ਦਿਨ ਤਾਂ ਬਹੁਤ ਭੀੜ ਹੁੰਦੀ ਹੈ ਇੱਥੇ।
ਖਾਸ ਕਰ ਜਿੰਨੇ ਆਗੂ ਆ ਨਾ ਸਮਾਜ ਦੇ, ਬਹੁਤ ਪੜ੍ਹਨ ਲਿਖਣ ਦੀ ਲੋੜ ਹੈ। ਆਗੂ
ਇੱਧਰ ਲੱਗਿਆ ਹੋਇਆ ਬਾਈ, ਬਾਹਰਲੇ ਪਾਸੇ ਮੇਲਾ ਲੱਗਿਆ ਹੋਇਆ ਬਹੁਤ ਵੱਡਾ। ਇੱਧਰ ਇਹ ਮੇਲਾ ਭਰਦਾ ਜਦੋਂ ਵੀ ਮੱਸਿਆ ਹੁੰਦੀ ਹੈ ਇੱਥੇ, ਤਾਂ ਇੰਨਾ ਇਕੱਠ ਹੁੰਦਾ ਹੀ ਹੁੰਦਾ ਇੱਧਰ। ਆਹ ਦੇਖੋ, ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ ਮੇਲੇ ਦੀਆਂ। ਬਾਹਰੋਂ ਇਦਾਂ ਦਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ। ਇੱਧਰ ਮੇਲਾ ਲੱਗਿਆ ਹੋਇਆ ਹੈ। ਛੋਟੇ ਮੋਟੇ ਮੇਲੇ ਜਿੱਦਾਂ ਇਕੱਠ ਤਾਂ ਇੱਥੇ ਡੇਲੀ ਹੁੰਦਾ। ਆਹ ਦੇਖੋ ਬਾਈ, ਇੱਥੋਂ ਹਰ ਚੀਜ਼ ਮਿਲਦੀ ਹੈ ਬੱਚਿਆਂ ਦੀ ਵੀ, ਵੱਡਿਆਂ ਦਾ ਵੀ ਸਮਾਨ ਮਿਲ ਜਾਂਦਾ ਹੈ ਰਸੋਈ ਰਸਾਈ ਦਾ ਬੁੜੀਆਂ ਵਾਸਤੇ। ਬਹੁਤ ਲੰਮੀ ਚੌੜਾ ਜਗ੍ਹਾ ਹੈ ਇਹ, ਬਹੁਤ ਲੰਮੀ ਚੌੜੀ ਜਗ੍ਹਾ ਹੈ। ਇੱਥੋਂ ਸਾਰਾ ਕੁਝ ਮਿਲਦਾ। ਇੱਥੇ ਗੱਡੀ ਖੜਾਉਣ ਨੂੰ ਆ ਜਗ੍ਹਾ ਬਹੁਤ ਜ਼ਿਆਦਾ ਹੈ, ਗੱਡੀ ਖੜਾਉਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ। ਗੱਡੀ ਖੜਾਉਣ ਨੂੰ ਤਾਂ ਬਹੁਤ ਜ਼ਿਆਦਾ ਜਗ੍ਹਾ ਇੱਥੇ। ਉਹ ਪੁਰਾਣੀ ਜਗ੍ਹਾ ਬਣੀ ਹੋਈ ਹੈ, ਸ਼ਾਇਦ ਉਦੋਂ ਦੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਉਦੋਂ ਆਏ ਸੀ, ਉਦੋਂ ਦੀ ਜਗ੍ਹਾ ਹੋਣੀ ਉਹ। ਮੈਂ ਦੇਖਦਾ ਦਿਖਾਣਾ ਤੁਹਾਨੂੰ ਉਹ ਵੀ ਜਗ੍ਹਾ। ਆਹ ਜਗ੍ਹਾ ਬਣੀ ਹੋਈ ਹੈ ਬਈ, ਇਹ ਉਦੋਂ ਦੀ ਆ, 1665 ਦੇ ਟਾਈਮ ਸਮੇਂ ਦੀ ਜਗ੍ਹਾ ਇਹ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਹਿਲੀ ਵਾਰ ਇੱਥੇ ਆਏ ਸੀਗੇ। ਉਹ ਦਿੱਲੀ ਜਾ ਰਹੇ ਸੀਗੇ ਸ਼ਹੀਦੀ ਪ੍ਰਾਪਤ ਕਰਨ ਲਈ, ਤਾਂ ਇਹ ਗੁੰਬਦ ਉਦੋਂ ਦੇ ਬਣੇ ਹੋਏ ਨੇ। ਇਹ ਕੋਈ ਦਰਵਾਜ਼ਾ ਹੋ ਸਕਦਾ ਅੰਦਰ ਲੰਘਣ ਵਾਸਤੇ, ਕੁਝ ਵੀ ਹੋ ਸਕਦਾ।
ਬਾਹਰਲੀ ਸਾਈਡ ਤੋਂ ਕੁਛ ਐਦਾਂ ਦਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ, ਐਂਟਰਸ ਗੇਟ ਦਾ। ਅੰਦਰ ਤਾਂ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਲੰਮੀ ਚੌੜੀ ਜਗ੍ਹਾ ਹੈ। ਤੇ ਇਹ ਜਗ੍ਹਾ ਕੀ ਵੀ ਗੁਰਦੁਆਰਾ ਸਾਹਿਬ ਦੀ ਹੈ, ਇੱਥੇ ਪਾਰਕਿੰਗ ਵਾਸਤੇ ਰੱਖੀ ਹੋਈ ਹੈ ਇਹ ਜਗ੍ਹਾ। ਮਤਲਬ ਵੀ ਪਾਰਕਿੰਗ ਲਈ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਖੁੱਲ੍ਹੀ ਜਗ੍ਹਾ ਵਾਧੂ। ਇੱਥੇ ਮੇਲਾ ਲੱਗਦਾ ਹੈ, ਛੋਟੇ ਮੋਟੇ ਮੇਲਿਆਂ ਵਰਗਾ ਇਕੱਠ ਤਾਂ ਹਰ ਰੋਜ਼ ਹੋਇਆ ਰਹਿੰਦਾ ਇੱਥੇ, ਕਿਉਂਕਿ ਸੰਗਤ ਬਹੁਤ ਆਉਂਦੀ ਹੈ ਨਾ। ਬਹੁਤ ਸ਼ਕਤੀ ਵਾਲਾ, ਮੰਨਤਾ ਵਾਲਾ ਗੁਰਦੁਆਰਾ ਸਾਹਿਬ ਹੈ ਇਹ। ਇੱਥੇ ਹਰ ਤਰ੍ਹਾਂ ਦੀ ਸੁੱਖ ਪੂਰੀ ਹੁੰਦੀ ਹੈ। ਇਸ ਜਗ੍ਹਾ ਤੇ ਇਨਸਾਨ ਦੀ ਹਰ ਸੁੱਖ ਪੂਰੀ ਹੁੰਦੀ ਹੈ, ਪਰ ਸੁੱਖ ਹੋਣੀ ਚਾਹੀਦੀ ਹੈ ਸੱਚੇ ਮਨ ਨਾਲ ਤੇ ਕਿਸੇ ਦੀ ਭਲਾਈ ਦੀ ਸੁੱਖ ਹੋਣੀ ਚਾਹੀਦੀ ਹੈ। ਜੇ ਆਪਾਂ ਕਿਸੇ ਦੀ ਬਰਬਾਦੀ ਦੀ ਸੁੱਖ ਸੁੱਖਾਂਗੇ, ਉਹ ਕਦੇ ਨਹੀਂ ਪੂਰੀ ਹੁੰਦੀ ਹੈਗੀ, ਚਾਹੇ ਤੁਸੀਂ ਕਿੰਨੇ ਮਰਜ਼ੀ ਤੀਰਥਾਂ ਤੇ ਨਹਾ ਲਓ। ਸੁੱਖ ਉਹੀ ਪੂਰੀ ਹੁੰਦੀ ਹੈ ਜੋ ਕਿਸੇ ਦੇ ਭਲੇ ਦੀ ਹੁੰਦੀ ਹੈ। ਨਹੀਂ ਤੁਸੀਂ ਨਹੀਂ ਬੁੜੀਆਂ ਕਹਿੰਦੀਆਂ ਨੇ, ਮੈਂ ਤਾਂ ਮੱਥੇ ਰਗੜ ਰਗੜ ਦੇਖ ਲਏ, ਮੇਰੀ ਤਾਂ ਸੁੱਖ ਨਹੀਂ ਪੂਰੀ ਹੁੰਦੀ। ਕਿਉਂਕਿ ਉਹ ਸੁੱਖ ਕਿਉਂ ਨਹੀਂ ਪੂਰੀ ਹੁੰਦੀ? ਕਿਉਂਕਿ ਉਹ ਲੋਕਾਂ ਦੀ ਬਰਬਾਦੀ ਦੀ ਸੁੱਖ ਸੁੱਖਦੀਆਂ ਨੇ, ਤਾਂ ਨਹੀਂ ਪੂਰੀਆਂ ਹੁੰਦੀਆਂ। ਹੁਣ ਰੱਬ ਕਿਸੇ ਦੀ ਬਰਬਾਦੀ ਕਰਕੇ ਸੋਨੂੰ ਆਬਾਦ ਥੋੜ੍ਹੀ ਕਰੂਗਾ। ਦਿਮਾਗ ਲਾਇਆ ਕਰੋ, ਸੁੱਖ ਸੁੱਖਣੀ ਹੈ ਜੇ ਤਾਂ ਚੰਗੇ ਦੀ ਸੁੱਖੋ ਤਾਂ ਉਹ ਪੂਰੀ ਹੋ ਜੂਗੀ, ਨਹੀਂ ਸੁੱਖ ਸੁੱਖਣ ਦਾ ਕੋਈ ਮਤਲਬ ਨਹੀਂ, ਚਾਹੇ ਤੁਸੀਂ 68 ਤੀਰਥ ਨਹਾ ਲਓ। ਜੇ ਤੁਸੀਂ ਕਿਸੇ ਦੇ ਬੁਰਾ ਸੋਚੋਗੇ, ਕਿਸੇ ਦੀ ਬੁਰੇ ਦੀ ਸੁੱਖ ਸੁੱਖੋਗੇ, ਤਾਂ ਉਹ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ ਹੁੰਦੀਆਂ। ਇਹ ਦਿਮਾਗ 'ਚੋਂ ਆਪਦੇ 'ਚੋਂ ਵਹਿਮ ਕੱਢ ਦਿਓ, ਚਾਹੇ ਕਿਤੇ ਮਰਜ਼ੀ ਚੱਲ ਜਾਓ। ਖੁਦ ਰੱਬ ਵੀ ਆ ਜਾਏ ਨਾ ਤੁਹਾਡੇ ਸਾਹਮਣੇ, ਚਾਹੇ ਉਹ ਉਹਦੇ ਗੋਡੇ ਫੜ ਲਿਓ, ਤਾਂ ਵੀ ਉਹ ਤੁਹਾਡੀ ਸੁੱਖ ਨਹੀਂ ਪੂਰੀ ਕਰੂਗਾ ਜੇ ਕਿਸੇ ਦੀ ਬਰਬਾਦੀ ਦੀ ਹੈ, ਕਿਉਂਕਿ ਉਸ ਮਾਲਕ ਲਈ, ਪਰਮਾਤਮਾ ਲਈ ਸਭ ਬਰਾਬਰ ਨੇ। ਤੁਹਾਡੇ ਲਈ ਕੋਈ ਚੰਗਾ ਮਾੜਾ ਹੋ ਸਕਦਾ, ਉਹਦੇ ਲਈ ਸਾਰੇ ਬਰਾਬਰ ਨੇ। ਇਹ ਪੂਰਾ ਏਰੀਆ ਹੈ, ਇਹ ਗੁਰਦੁਆਰਾ ਸਾਹਿਬ ਦਾ ਹੀ ਹੈ ਇਹ ਜਗ੍ਹਾ ਸਾਰੀ। ਆਹੋ, ਪਾਰਕਿੰਗ ਲਈ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਇੱਥੇ। ਦੂਰ ਦੂਰ ਤੱਕ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਮੇਲਾ ਲੱਗਿਆ ਹੋਇਆ ਸਾਰਾ। ਪੁਲਿਸ ਹੁੰਦੀ ਹੈ ਇੱਥੇ 24 ਘੰਟੇ, ਵੀ ਕੋਈ ਗੜਬੜ ਗੁੜਬੜ ਨਾ ਹੋ ਜੇ ਅੱਜ ਕੱਲ੍ਹ, ਕਿਉਂਕਿ ਇਹ ਗੁਰਦੁਆਰਾ, ਕਿਉਂਕਿ ਗੜਬੜ ਹੋ ਜਾਂਦੀ ਤੁਹਾਨੂੰ ਵੀ ਪਤਾ। ਬਾਕੀ ਇਹ ਗੁਰਦੁਆਰਾ ਹਰਿਆਣੇ ਦੇ ਵਿੱਚ ਪੈਂਦਾ। ਕੁਛ ਸ਼ਰਾਰਤੀ ਅਨਸਰ ਹੁੰਦੇ ਨੇ, ਤੁਹਾਨੂੰ ਪਤਾ ਹੈ ਕਿ ਜੋ ਗੜਬੜ ਕਰ ਜਾਂਦੇ ਨੇ ਬਦਨਾਮੀ ਕਰਨ ਦੇ ਮਾਰੇ ਜਾਣ ਕੇ। ਇਹ ਟਰੈਕਟਰਾਂ ਦੀ ਸੇਲ ਲੱਗੀ ਹੋਈ ਇੱਥੇ, ਟਰੈਕਟਰ ਟਰੈਕਟਰ ਖੜੇ ਨੇ, ਕਿੱਦਾਂ ਦਾ ਮਰਜ਼ੀ ਟਰੈਕਟਰ ਲੈ ਲਓ ਬੱਚਿਆਂ ਵਾਸਤੇ। ਇਹ ਬੀਬੀਆਂ ਵਾਸਤੇ ਟੂਮਾਂ, ਗਹਿਣੇ। ਦੇਖੋ ਜੀ, ਆਹ ਜਮਾ ਰੀਅਲ ਸੋਨੇ ਵਰਗਾ ਲੱਗਦੇ ਆ ਇਹ ਚੀਜ਼ਾਂ, ਰੀਅਲ ਗੋਲਡ। ਆ ਵਾਈਟ ਗੋਲਡ ਆ ਗਿਆ, ਚਾਂਦੀ ਲਾ ਲਓ, ਵਾਈਟ ਗੋਲਡ ਸਮਝ ਲਓ, ਕੁਛ ਵੀ ਮਰਜ਼ੀ ਸਮਝੀ ਜਾਓ। ਆ ਝਾਂਜਰਾਂ ਵਧੀਆ।
ਵਧੀਆ ਮੇਲਾ ਲੱਗਦਾ ਬਾਈ ਇੱਥੇ ਤਾਂ। ਜਿਹੜਾ ਜਿੱਥੇ ਇਹ ਪਿੰਡ ਵਾਲੇ ਜਵਾਕ ਤਾਂ ਇੱਥੇ ਖੜੇ ਪਏ ਰਹਿੰਦੇ ਹੋਣੇ ਨਾ, ਡੇਲੀ ਛਿੱਤਰ ਖਾਂਦੇ ਹੋਣੇ ਆਪਦੇ ਮਾਂ ਬਾਪ ਤੋਂ ਹਨਾ, ਕਿਉਂਕਿ ਉਹ ਡੇਲੀ ਚੀਜ਼ਾਂ ਭਾਲਦਾ ਜਵਾਕ ਤਾਂ ਇੱਥੇ ਆਊਗਾ ਜੇ ਉਹ ਭਾਲੂਗਾ ਜਵਾਕ ਤਾਂ, ਕਿਉਂਕਿ ਬੱਚਾ ਤਾਂ ਬੱਚਾ ਹੀ ਹੁੰਦਾ, ਫਿਰ ਉਹਦੇ ਛਿੱਤਰ ਪੈਂਦੇ ਹੋਣੇ ਕਿਉਂਕਿ ਡੇਲੀ ਕੌਣ ਦਬਾਵੇ। ਇਹ ਲੱਕੜ ਦਾ ਸਮਾਨ ਹੈ ਬਾਈ, ਇੱਥੇ ਲੱਕੜ ਦੀ ਰਸੋਈ ਦਾ ਸਮਾਨ ਮਿਲਦਾ ਲੱਕੜ ਦਾ। ਦੇਖੋ ਹਰ ਤਰ੍ਹਾਂ ਦਾ ਸਮਾਨ ਮਿਲੂਗਾ ਰਸੋਈ ਦਾ ਇੱਥੇ। ਅੱਜ ਕੱਲ੍ਹ ਜ਼ਿਆਦਾਤਰ ਕੁੜੀਆਂ ਆਰਟੀਫਿਸ਼ਲ ਹੀ ਪਾਉਂਦੀਆਂ ਨੇ, ਕਿਉਂਕਿ ਰੀਅਲ ਗੋਲਡ ਜਾਂ ਡਾਇਮੰਡ ਬਹੁਤ ਘੱਟ ਪਾਉਂਦੇ ਨੇ ਲੋਕ, ਵੱਡੇ ਵੱਡੇ ਲੋਕ ਪਾਉਂਦੇ ਨੇ ਉਹਦਾ ਜਿਹੜੇ ਕਰੋੜਪਤੀ ਨੇ। ਨਹੀਂ ਜ਼ਿਆਦਾਤਰ ਕੁੜੀਆਂ ਆਹ ਆਰਟੀਫਿਸ਼ਲ ਹੀ ਚੱਲਦੀਆਂ ਨੇ, ਕਿਉਂਕਿ ਚੋਰੀਆਂ ਠੱਗੀਆਂ ਬਹੁਤ ਹੋਣ ਲੱਗ ਗਈਆਂ ਬਾਈ ਅੱਜ, ਕੰਨ ਪੱਟ ਕੇ ਲੈ ਜਾਂਦੇ ਨੇ ਲੋਕ, ਹੈਂ, ਨਸ਼ੇੜੀ ਹੋ ਗਏ ਬਹੁਤ ਜ਼ਿਆਦੇ। ਜੇ ਵੀਡੀਓ ਵਧੀਆ ਲੱਗੀ ਬਾਈ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ, ਆਪਣੇ ਯਾਰਾਂ ਦੋਸਤਾਂ ਦੇ ਵਿੱਚ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਵਾਲਾ ਆਈਕਨ ਜ਼ਰੂਰ ਔਨ ਰੱਖਿਓ ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।